ਗੁਰਪਤਵੰਤ ਸਿੰਘ ਪੰਨੂ ਨੇ ਇਸ ਵੀਡੀਓ ਦੇ ਵਿੱਚ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਬਾਰੇ ਫਿਰ ਦੁਬਾਰਾ ਗਲਤ ਬਿਆਨੀ, ਉਹਨਾਂ ਦੇ ਉਹਨਾਂ ਦੀ ਸ਼ਾਨ ਦੇ ਖਿਲਾਫ ਕਈ ਗਲਤ ਲਫ਼ਜ਼ ਨੇ ਜਿਹੜੇ, ਅਲਫਾਜ਼ ਨੇ ਜਿਹੜੇ ਉਹ ਬੋਲੇ ਨੇ। ਮੈਂ ਗੁਰਪਤਵੰਤ ਸਿੰਘ ਪੰਨੂ ਨੂੰ ਕਹਿਣਾ ਚਾਹੂੰਗਾ ਕਿ ਇੱਕ ਤਾਰੀਖ ਨੂੰ ਤੁਸੀਂ ਕਹਿੰਦੇ ਸੀਗੇ ਚੌਦਾਂ ਤਾਰੀਖ ਨੂੰ ਅਸੀਂ ਪੰਜਾਬ ਦੇ ਵਿੱਚ ਜਿੰਨੇ ਬੁੱਤ ਨੇ ਉਹ ਢਾਹ ਦਿਆਂਗੇ, ਉਹ ਮਲੀਆਮੇਟ ਕਰ ਦਿਆਂਗੇ। ਜਦੋਂ ਪੰਜਾਬ ਤਿੰਨ ਕਰੋੜ ਪੰਜਾਬੀਆਂ ਨੇ ਕਹਿਤਾ, ਦਲਿਤ ਭਾਈਚਾਰੇ ਨੇ ਕਹਿਤਾ, ਆਮ ਆਦਮੀ ਪਾਰਟੀ ਦੇ ਵਰਕਰਸ ਨੇ, ਵਲੰਟੀਅਰਸ ਨੇ ਕਹਿਤਾ ਕਿ ਆਜੋ ਡੰਡੇ ਤੇ ਝੰਡੇ ਲੈ ਕੇ ਖੜਾਂਗੇ, ਤੇ ਉਦੋਂ ਡਾਂਗਾ ਮੂਹਰੇ ਵੀ ਕੋਈ ਨਹੀਂ ਆਇਆ ਹੈਗਾ। ਸੋ ਇਹੋ ਜਿਹੇ ਲੋਕ ਜਿਹੜੇ ਜਿਨ੍ਹਾਂ ਦੀ ਕੋਈ ਰੈਲੇਵੈਂਸ ਨਹੀਂ ਹੈਗੀ, ਕੋਈ ਤੁਕ ਨਹੀਂ ਹੈਗੀ, ਉਹ ਇਸੇ ਗੱਲ ਤੇ ਕਲੇਮ ਕਰੀ ਜਾਂਦੇ ਨੇ ਵੀ ਅਸੀਂ ਪੰਜਾਬ 'ਚ ਦੋ ਥਾਵਾਂ ਤੇ ਛਾਪੇ ਲਾਤੇ। ਛਾਪੇ ਮਤਲਬ ਪੋਸਟਰ ਲਾਤੇ। ਇਹ ਪੋਸਟਰ ਲਾਉਣ ਦਾ ਕੰਮ ਉਹਨਾਂ ਨੇ ਨਵਾਂ ਸ਼ੁਰੂ ਕਰ ਲਿਆ। ਇਹੋ ਜਿਹੇ ਪੋਸਟਰਾਂ ਨਾਲ ਅਮਰੀਕਾ ਬੈਠ ਕੇ ਉਹ ਪੰਜਾਬ ਦਾ ਖਾਲਿਸਤਾਨ ਬਣਾਉਣਗੇ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਕਿਸੇ ਸੰਵਿਧਾਨਿਕ ਅਹੁਦੇ ਤੇ ਰਿਸਪੈਕਟਡ ਬੰਦੇ ਕੋਲੋਂ ਦੇ ਮੂੰਹੋਂ ਇਹੋ ਜਿਹੀ ਗੱਲ ਨਿਕਲਦੀ ਹੈ ਤੇ ਫਿਰ ਗੁਰਪਤਵੰਤ ਸਿੰਘ ਪੰਨੂ ਵਰਗਿਆਂ ਨੂੰ ਕੋਈ ਮੌਕਾ ਮਿਲਦਾ ਇਹੋ ਜਿਹੀ ਬਿਆਨਬਾਜ਼ੀ ਕਰਕੇ ਪੰਜਾਬ ਦੇ ਡਰ ਭੈ ਮਾਹੌਲ ਦਾ ਖਰਾਬ ਕਰਨ ਦਾ। ਪਰ ਮੈਂ ਪੰਜਾਬੀਆਂ ਨੂੰ, ਸਮੁੱਚੇ ਪੰਜਾਬ ਨੂੰ ਨੂੰ ਆਸ਼ਵਸਤ ਕਰਨਾ ਚਾਹੁੰਦਾ, ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਕਿਸੇ ਇਹੋ ਜਿਹੇ ਅਨਸਰ ਤੋਂ ਡਰਨ ਡਰ ਜਾਂ ਭੈ ਮੰਨਣ ਦੀ ਲੋੜ ਨਹੀਂ, ਪਰ ਇਹੋ ਜਿਹੇ ਜਿਹੜੇ ਪਰ ਜਿਹੜੇ ਲੀਡਰ ਨੇ ਜਿਹੜੇ ਬੇਤੁਕੀਆਂ ਬਿਆਨਬਾਜ਼ੀ ਕਰਦੇ ਨੇ ਉਹਨਾਂ ਤੋਂ ਵੀ ਗੁਰੇਜ਼ ਹੈ ਜਿਹੜਾ ਉਹ ਜ਼ਰੂਰ ਕਰਨਾ। ਇਸ ਤੋਂ ਵੀ ਵੱਡਾ ਸਵਾਲ, ਅਗਲੀ ਗੱਲ ਆ, ਗੁਰਪਤਵੰਤ ਸਿੰਘ ਪੰਨੂ ਤੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਜਮਾਂ ਮੈਚ ਕਰ ਗਈ। ਉਹਨੇ ਵੀ ਬੰਬਾਂ ਦੀ ਗੱਲ ਕੀਤੀ, ਉਹਨੇ ਵੀ ਬੰਬਾਂ ਦੀ ਗੱਲ ਕੀਤੀ। ਗੁਰਪਤਵੰਤ ਸਿੰਘ ਪੰਨੂ ਨੇ ਦੇਸ਼ ਦੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਬਾਰੇ ਜੋ ਕੁਝ ਇਸ ਵੀਡੀਓ ਦੇ ਵਿੱਚ ਕਿਹਾ ਹੈ, ਜਿਹੜੇ ਕਿ ਲਫ਼ਜ਼ ਮੈਂ ਇੱਥੇ ਯੂਜ਼ ਨਹੀਂ ਕਰ ਸਕਦਾ, ਉਹ ਸ਼ਬਦ ਨੇ ਜਿਹੜੇ ਉਹ ਅੰਬੇਦਕਰ ਸਾਹਿਬ ਬਾਰੇ ਕੀਤੇ ਨੇ। ਹੁਣ ਮੇਰਾ ਵੱਡਾ ਸਵਾਲ ਕਾਂਗਰਸ ਪਾਰਟੀ ਨੂੰ ਹੈ ਕਿ ਉਹ ਗੁਰਪਤਵੰਤ ਸਿੰਘ ਪੰਨੂ ਦੇ ਉਸ ਬਿਆਨ ਦੇ ਨਾਲ ਨੇ ਜਿਹਦੇ ਵਿੱਚ ਉਹ ਬਾਬਾ ਸਾਹਿਬ ਦੇ ਬਾਰੇ ਬੋਲ ਰਿਹਾ ਹੈ ਔਰ ਬਾਬਾ ਸਾਹਿਬ ਦੀ ਸ਼ਾਨ ਦੇ ਖਿਲਾਫ ਬੋਲ ਰਿਹਾ ਹੈ ਔਰ ਬਾਜਵਾ ਸਾਹਿਬ ਦੀ ਸੁਰ ਦੇ ਵਿੱਚ ਸੁਰ ਮਿਲਾ ਰਿਹਾ ਹੈ। ਸੋ ਕਾਂਗਰਸ ਪਾਰਟੀ ਨੂੰ ਅੱਜ ਇਹ ਸਟੈਂਡ ਕਲੀਅਰ ਕਰਨਾ ਪਊਗਾ ਕਿ ਉਹਨਾਂ ਦਾ ਸਟੈਂਡ ਕੀ ਹੈ, ਕੀ ਇਹ ਉਹੋ ਜਿਹੇ ਵਿਅਕਤੀ ਨੂੰ ਅੱਜ ਵੀ ਅਹੁਦੇ ਤੇ ਸ਼ਿੰਗਾਰ ਕੇ ਰੱਖਣਾ ਚਾਹੁੰਦੇ ਨੇ ਕਿ ਜਿਨ੍ਹਾਂ ਦੀ ਵਜ੍ਹਾ ਕਰਕੇ ਦੇਸ਼ ਦੁਨੀਆ ਦੇ ਸਭ ਤੋਂ ਵੱਡਾ ਲੋਕਤੰਤਰ ਬਣਿਆ ਹੋਇਆ ਹੈ। ਇਹ ਇੱਕ ਕਾਂਗਰਸ ਨੂੰ ਵੱਡਾ ਸਵਾਲ ਹੈ, ਉਹਨਾਂ ਨੂੰ ਇਹਦੇ ਬਾਰੇ ਆਪਣਾ ਸਟੈਂਡ ਹੈ ਜਿਹੜਾ ਉਹ ਕਲੀਅਰ ਕਰਨਾ ਪਊਗਾ ਕਿ ਕਿਉਂ ਉਹਨਾਂ ਦਾ ਲੀਡਰ ਆਫ ਆਪੋਜੀਸ਼ਨ ਗੁਰਪਤਵੰਤ ਪੰਨੂ ਦੇ ਦੇ ਦੀ ਰਮਜ਼ ਨਾਲ ਰਮਜ਼ ਮਿਲਾ ਰਿਹਾ, ਉਹਨਾਂ ਦੇ ਦੀ ਗੱਲ ਨਾਲ ਗੱਲ ਮਿਲਾ ਰਿਹਾ ਤੇ ਕਿਉਂ ਉਹ ਇਹਨਾਂ ਨਾਲ ਗੱਲ ਤੋਂ ਗੱਲ ਮਿਲਾ ਰਿਹਾ ਹੈ। ਦੂਜਾ ਸਵਾਲ ਮੇਰਾ ਬੀਜੇਪੀ ਨੂੰ ਹੈ ਕਿ ਬੀਜੇਪੀ ਊਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕਹਿੰਦੇ ਨੇ ਕਿ ਯੂਐਸ ਔਰ ਇੰਡੀਆ ਪਰਮ ਮਿੱਤਰ ਨੇ ਤੇ ਡੋਨਲਡ ਟਰੰਪ ਇਹਨਾਂ ਦੇ ਪਰਮ ਮਿੱਤਰ ਨੇ, ਤੇ ਅੱਜ ਜਿੱਥੇ ਯੂਐਸ ਦੇ ਵਿੱਚ ਇਹ ਮਾਹੌਲ ਬਣਿਆ ਹੋਇਆ ਹੈ ਕਿ ਉਹ ਜਿਹੜੇ ਲੋਕ ਆਪਦੀ ਮਿਹਨਤ ਮੁਸ਼ੱਕਤ ਦੇ ਨਾਲ ਰੋਜ਼ੀ ਰੋਟੀ ਕਮਾਉਣ ਦੇ ਲਈ ਯੂਐਸ ਦੇ ਵਿੱਚ ਗਏ ਸੀਗੇ, ਉਹਨਾਂ ਨੂੰ ਤਾਂ ਬੇੜੀਆਂ ਲਾ ਕੇ, ਹੱਥਕੜੀਆਂ ਲਾ ਕੇ, ਜਹਾਜ਼ ਭਰ ਭਰ ਕੇ ਅਮਰੀਕਾ ਵਾਪਸ ਇੰਡੀਆ ਭੇਜ ਰਿਹਾ ਹੈ, ਤੇ ਇੱਕ ਇਹੋ ਜਿਹਾ ਵਿਅਕਤੀ ਜਿਹੜਾ ਕਿ ਪੰਜਾਬ ਦੇ ਖਿਲਾਫ, ਪੰਜਾਬ ਦੀ ਅਮਨ ਸ਼ਾਂਤੀ ਦੇ ਖਿਲਾਫ, ਦੇਸ਼ ਦੇ ਖਿਲਾਫ ਔਰ ਸਭ ਤੋਂ ਉੱਪਰ ਦੇਸ਼ ਦੇ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਖਿਲਾਫ ਬੋਲ ਰਿਹਾ ਹੈ। ਇਹਦੇ ਬਾਰੇ ਤਾਂ ਕਦੇ ਭਾਰਤ ਸਰਕਾਰ ਦੀ ਸੁਣੀ ਨਹੀਂ ਹੈਗੀ ਕਿ ਇਹਨਾਂ ਨੇ ਕੋਈ ਅਪੀਲ ਅਮਰੀਕਾ ਨੂੰ ਜਾਂ ਡੋਨਲਡ ਟਰੰਪ ਨੂੰ ਕੀਤੀ ਹੋਵੇ। ਸੋ ਮੇਰੀ ਅੱਜ ਦੋਨੋਂ ਪਾਰਟੀਆਂ ਨੂੰ, ਕਾਂਗਰਸ ਆਪਦਾ ਸਟੈਂਡ ਸਪਸ਼ਟ ਕਰੇ ਕਿ ਇਹਨਾਂ ਦੋਨਾਂ ਦੇ ਬਿਆਨਾਂ ਦੇ ਉੱਪਰ ਕੀ ਕਾਂਗਰਸ ਪਾਰਟੀ ਸਹਿਮਤ ਹੈ ਜਾਂ ਉਹ ਆਪਦੇ ਲੀਡਰ ਆਫ ਆਪੋਜੀਸ਼ਨ ਦੇ ਉਹਨਾਂ ਬਿਆਨਾਂ ਤੋਂ ਅਸਹਿਮਤ ਹੋ ਕੇ ਉਹਨਾਂ ਦੇ ਉੱਪਰ ਕੋਈ ਐਕਸ਼ਨ ਲੈਣਗੇ। ਔਰ ਦੂਜਾ, ਪ੍ਰਧਾਨ ਮੰਤਰੀ ਜੀ, ਹੋਮ ਮਿਨਿਸਟਰੀ ਯੂਐਸ ਨਾਲ ਇਸ਼ੂ ਟੇਕ ਅਪ ਕਰਕੇ ਇਹੋ ਜਿਹਾ ਵਿਅਕਤੀ ਜਿਹੜਾ ਉੱਥੇ ਬੈਠਾ ਦੇਸ਼ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਐਕਸਟ੍ਰੈਡਾਈਟ ਕਿਵੇਂ ਕਰਨਾ ਹੈ, ਉਹਨੂੰ ਹੱਥਕੜੀਆਂ ਬੇੜੀਆਂ ਲਾ ਕੇ ਮੁਲਕ ਦੇ ਵਿੱਚ ਕਿਵੇਂ ਲੈ ਕੇ ਆਉਣਾ ਹੈ ਤੇ ਉਹਦੇ ਨਾਲ ਇੱਥੇ ਲਿਆ ਕੇ ਇਨਸਾਫ ਕਿਵੇਂ ਕਰਨਾ ਹੈ, ਇਹਦੀ ਜ਼ਿੰਮੇਵਾਰੀ ਜਿਹੜੀ ਉਹ ਭਾਜਪਾ ਦੀ ਔਰ ਕੇਂਦਰ ਸਰਕਾਰ ਦੀ ਬਣਦੀ ਹੈ।